ਆਪਣੀ ਵੀਡੀਓ ਦੇਖ ਰਹੇ ਸਾਰੇ ਮਿੱਤਰ ਬੇਲੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦਿਨ ਬੁੱਧਵਾਰ 27 ਭਾਦੋਂ, 11 ਤਰੀਕ, 9ਵਾਂ ਮਹੀਨਾ, ਸਾਲ 2024। ਕਿ ਸਮਾਂ ਤਕਰੀਬਨ ਸਵੇਰ ਦੇ 4:30 ਹੋ ਗਏ, 4 ਵੱਜ ਕੇ 30 ਮਿੰਟ। ਤੇ ਨਿਕਲੇ ਆ ਘਰੋਂ, ਥੋੜ੍ਹਾ ਘਰੋਂ ਨਿਕਲ ਕੇ ਆਏ ਆ ਤੇ ਘਰੇ ਤਾਂ ਨਹੀਂ ਵੀਡੀਓ ਬਣਾ ਸਕੇ, ਗਾਲਾਂ ਮਿਲਦੀਆਂ ਵੀ ਤੁਸੀਂ ਆਪ ਤਾਂ ਨਹੀਂ ਟਿਕਦੇ, ਸਾਨੂੰ ਵੀ ਨਹੀਂ ਟਿਕਣ ਦਿੰਦੇ। ਤੇ ਘਰ ਤੋਂ ਨਿਕਲ ਕੇ ਰੋਡ ਤੇ ਹੀ ਚੜ੍ਹੇ ਆ ਬਸ ਅਜੇ ਪਿੰਡ ਵਾਲੇ ਤੇ। ਅੱਜ ਦਾ ਸਫ਼ਰ ਆਪਣਾ ਜਿਹੜਾ ਰਹੂਗਾ ਪਿੰਡ ਤੋਂ ਸ੍ਰੀ ਅਨੰਦਪੁਰ ਸਾਹਿਬ, ਤੇ ਰਸਤੇ ਦੇ ਵਿੱਚ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ ਰੁਕਾਂਗੇ। ਹੋ ਸਕਦਾ ਅੱਜ ਆਪਣੀ ਰਾਤ ਆ ਜਿਹੜੀ ਉਹ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਸਰਹੰਦ ਜਾਂ ਪਟਿਆਲਾ, ਤੇ ਕੱਲ੍ਹ ਨੂੰ ਜਿਹੜਾ ਆਪਾਂ ਸ੍ਰੀ ਅਨੰਦਪੁਰ ਸਾਹਿਬ ਪਹੁੰਚਾਂਗੇ। ਤੇ ਕੱਲ੍ਹ ਦੀ ਰਾਤ ਆ ਜਿਹੜੀ ਆਪਾਂ ਰੁਕਣੀ ਆ ਉਹ ਸ੍ਰੀ ਅਨੰਦਪੁਰ ਸਾਹਿਬ ਰੁਕਣੀ ਆ ਤੇ ਪਰਸੋਂ ਨੂੰ ਘਰ ਵਾਪਸੀ ਕਰਨੀ ਆ। ਮਾਨਸਾ ਤਿੰਨ ਕੋਨੀਆਂ ਤੇ ਥੋੜ੍ਹਾ ਜਿਹਾ ਸਾਈਕਲ ਦੇ ਵਿੱਚ ਦਿੱਕਤ ਆ ਗਈ ਦੂਸਰੇ 'ਚ, ਤੇ ਹਜੇ ਕੋਈ ਮਿਸਤਰੀ ਵੀ ਨਹੀਂ ਹੈਗਾ ਤੇ ਸਾਡੇ ਕੋਲੇ ਚੀਜ਼ ਵੀ ਉਹ ਖਰਾਬ ਹੋਈ ਹੈ ਜਿਹਦਾ ਸੰਦ ਨਹੀਂ ਹੈਗਾ ਸਾਡੇ ਕੋਲੇ। ਪੈਡਲ ਦਾ ਜਿਹੜਾ ਨਟ ਥੋੜ੍ਹਾ ਢਿੱਲਾ ਹੋ ਗਿਆ ਸੀ ਤੇ ਹੁਣ ਇੱਕ ਵਾਰੀ ਹੱਥ ਨਾਲ ਹੀ ਜਿਹੜਾ ਕੱਸ ਕੇ ਉਹ ਕੰਮ ਚਲਾਇਆ। ਤੇ ਜਦੋਂ ਦਿਨ ਚੜ੍ਹੂਗਾ ਫਿਰ ਮਿਸਤਰੀ ਨੂੰ ਦਿਖਾਵਾਂਗੇ ਕੀ ਗੱਲਬਾਤ ਆ। ਇਹਦੇ ਵਾਲੇ ਸੰਦ ਵੀ ਅੱਜ ਲੈਨੇ ਆ। ਚਲੋ ਘਾਟ ਸੀਗੀ ਸਾਡੇ ਕੋਲ ਇਹ ਸੰਦਾਂ ਦੀ, ਮੈਨੂੰ ਪਤਾ ਨਹੀਂ ਸੀ ਵੀ ਆਹ ਗੱਲਬਾਤ ਵੀ ਹੋ ਜਾਂਦੀ ਹੈ ਰਸਤੇ 'ਚ। ਤੇ ਰਸਤੇ 'ਚ ਟਾਈਮ ਵੀ ਆਪਾਂ ਨੂੰ ਥੋੜ੍ਹਾ ਜ਼ਿਆਦਾ ਹੀ ਲੱਗ ਗਿਆ, 40-45 ਮਿੰਟ ਲੱਗ ਗਏ ਮਾਨਸਾ ਪਹੁੰਚਣ ਤੇ। ਤੇ ਚਲੋ ਪਿੰਡ ਤੋਂ ਚੱਲਦੇ ਆ ਜਦੋਂ ਸਭ ਤੋਂ ਪਹਿਲਾ ਸ਼ਹਿਰ ਜਿਹੜਾ ਮਾਨਸਾ ਆਉਂਦਾ, ਮਾਨਸਾ ਸ਼ਹਿਰ ਆਪਾਂ ਜਿਹੜਾ ਉਹ ਕ੍ਰਾਸ ਕਰ ਗਏ ਸਾਰਾ ਤੇ ਆਪਾਂ ਭੀਖੀ ਪਹੁੰਚਣ ਵਾਲੇ ਆ। ਤੇ ਮਾਨਸਾ ਤੋਂ ਜਦੋਂ ਲੰਘ ਜਾਂਦੇ ਆ ਤਾਂ ਭੀਖੀ ਪਹਿਲਾ ਜਿਹੜਾ ਛੋਟਾ ਸ਼ਹਿਰ ਆਉਂਦਾ ਉਹ ਭੀਖੀ ਆਉਂਦਾ ਗਾ, ਜਦੋਂ ਆਪਾਂ ਪਟਿਆਲੇ ਨੂੰ ਜਾਂਦੇ ਆ। ਭੀਖੀ ਤੋਂ ਚੀਮਾ, ਚੀਮਿਆਂ ਤੋਂ ਸੁਨਾਮ, ਸੁਨਾਮ ਤੋਂ ਭਵਾਨੀਗੜ੍ਹ ਹੋ ਕੇ ਨਾਭਾ, ਫਤਿਹਗੜ੍ਹ ਸਾਹਿਬ, ਇਹ ਆਪਣਾ ਜਿਹੜਾ ਰੂਟ ਰਹੂਗਾ। ਆਪਾਂ ਟੱਪਣ ਲੱਗੇ ਆ ਸ਼ਹਿਰ ਭੀਖੀ।
ਸਾਈਕਲ ਥੋੜ੍ਹਾ ਜਿਹਾ ਖਰਾਬ ਹੋਣ ਕਰਕੇ ਜਿਹੜਾ ਟਾਈਮ ਸਾਨੂੰ ਜ਼ਿਆਦਾ ਲੱਗਿਆ। ਚਲੋ ਕੋਈ ਗੱਲ ਨਹੀਂ, ਸਾਰੀ ਚੀਜ਼ ਆ ਜਿਹੜੀ ਉਹ ਸਫ਼ਰ ਦਾ ਹਿੱਸਾ ਹੁੰਦੀ ਆ। ਤੇ ਆਪਣੇ ਨਾਲ ਜਿਹੜਾ ਮੁੰਡਾ ਸਫ਼ਰ ਕਰ ਰਿਹਾ, ਮੁੰਡੇ ਦਾ ਨਾਂ ਕਮਲਦੀਪ ਸਿੰਘ ਤੇ ਮੁੰਡੇ ਦਾ ਸ਼ਹਿਰ ਜਿਹੜਾ ਮਾਨਸਾ ਹੈ। ਤੇ ਕੰਮ ਛਡਾਇਆ ਅੱਜ ਬੰਦੇ ਦਾ, ਵਧੀਆ ਕੰਮਕਾਰ ਕਰਦਾ ਉਹਦਾ ਵਰਕਸ਼ਾਪ ਤੇ। ਤੇ ਪਰ ਤੁਹਾਨੂੰ ਪਤਾ ਆਪਾਂ ਜਿਹੜੇ ਕੰਮ ਹੀ ਲੱਗ ਜਾਈਏ ਫਿਰ ਦੋ ਚਾਰ ਬੰਦਿਆਂ ਨੂੰ ਤਾਂ ਮਗਰ ਲਾ ਹੀ ਲੈਂਦੇ ਆ। ਤੇ ਕਹਿੰਦਾ ਆਪਾਂ ਚੱਲਾਂਗੇ, ਠੀਕ ਆ। ਮੈਂ ਕਿਹਾ ਕੋਈ ਗੱਲ ਨਹੀਂ। ਵੀ ਮੁੰਡੇ ਦਾ ਜਿਗਰਾ ਦੇਖੋ ਕਿ ਮੈਨੂੰ ਲੱਗਦਾ ਕਿੰਨੇ ਟਾਈਮ ਬਾਅਦ ਸਾਈਕਲ ਚਲਾ ਰਿਹਾ ਕਮਲ? ਮੁੰਡਾ ਕਹਿੰਦਾ 10 ਸਾਲਾਂ ਬਾਅਦ ਪਹਿਲੇ ਦਿਨ ਸਾਈਕਲ ਚਲਾਇਆ। ਤੇ ਪਹਿਲੇ ਦਿਨ ਹੀ ਜਿਹੜਾ ਵੀ ਮੁੰਡੇ ਦਾ ਸਫ਼ਰ ਰਹੂਗਾ ਕਿ 220 ਕਿਲੋਮੀਟਰ, ਹਾਂ, 220 ਤੋਂ 30 ਕਿਲੋਮੀਟਰ ਜਿਹੜਾ ਉਹ ਜਾਣ ਤੇ 220 ਤੋਂ 30 ਕਿਲੋਮੀਟਰ, 500-600 ਕਿਲੋਮੀਟਰ ਦਾ ਸਫ਼ਰ ਆ ਮੁੰਡੇ ਨੇ ਜਿਹੜਾ ਪਹਿਲੀ ਰਾਈਡ ਕਰਨੀ ਆ। ਕੋਈ ਪ੍ਰੈਕਟਿਸ ਨਹੀਂ, ਕੋਈ ਵੀ ਮਤਲਬ ਕਿ ਇਦਾਂ ਦੀ ਗੱਲ ਨਹੀਂ ਹੈਗੀ ਵੀ ਠੀਕ ਹੈ, ਵਧੀਆ ਚੱਲੀ ਜਾਂਦੇ ਆ। ਸਾਈਕਲ ਥੋੜ੍ਹਾ ਜਿਹਾ ਖਰਾਬ ਵੀ ਹੋਇਆ ਸੀ ਤਾਂ ਵੀ ਕੋਈ ਦਿੱਕਤ ਨਹੀਂ, ਮੁੰਡੇ ਦੇ ਹੌਸਲੇ ਬੁਲੰਦ ਆ ਪੂਰੇ। ਤੇ ਬਾਕੀ ਯਕੀਨ ਜਿਹਾ ਤਾਂ ਮੈਨੂੰ ਵੀ ਨਹੀਂ ਹੁੰਦਾ ਆਪਦੇ ਆਪ ਤੇ ਵੀ ਜਿਹੜਾ ਬੰਦਾ 8-9 ਵਜੇ ਉੱਠਣ ਵਾਲਾ, ਉਹ ਸੂਰਜ ਚੜ੍ਹਨ ਤੋਂ ਪਹਿਲਾਂ ਦੋ ਸ਼ਹਿਰ ਟੱਪ ਗਿਆ। ਇਹ ਤਾਂ ਹਿੰਮਤਾਂ ਕਰਨੀਆਂ ਪੈਂਦੀਆਂ ਨੇ। ਚਲੋ ਸੌਂ ਕੇ ਬਥੇਰੀ ਜ਼ਿੰਦਗੀ ਲੰਘਾ ਲਈ, ਹੁਣ ਜਿਹੜਾ ਅੱਗੇ ਸਫ਼ਰਾਂ ਤੇ ਮਿਲਾਂਗੇ ਸਭ ਨੂੰ। ਤੇ ਆਪਣੇ ਨਾਲ ਜੁੜੇ ਰਹੋ ਬਸ। ਵੀਡੀਓ ਆਪਣੀ ਆ ਜਿਹੜੀ ਉਹ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਤੁਹਾਨੂੰ ਨਵੀਆਂ ਨਵੀਆਂ ਜਗ੍ਹਾ, ਨਵੀਆਂ ਨਵੀਆਂ ਚੀਜ਼ਾਂ, ਜਿੱਥੇ ਗੱਡੀਆਂ ਮੋਟਰਸਾਈਕਲਾਂ ਦੀ ਬੱਸ ਹੋ ਜਾਂਦੀ ਆ ਜਾਂਦੇ ਹੋਏ, ਉੱਥੇ ਆਪਾਂ ਸਾਈਕਲ ਲੈ ਕੇ ਜਾਵਾਂਗੇ। ਕਿ ਸ਼ੁਰੂਆਤਾਂ ਕਰੀਆਂ ਨੇ ਮੁੰਡਿਆਂ ਨੇ, ਨਵੇਂ ਨਵੇਂ ਉੱਠੇ ਨੇ ਤੇ ਹੌਲੀ ਹੌਲੀ ਤੁਹਾਨੂੰ ਲੰਮੇ ਸਫ਼ਰਾਂ ਤੇ ਦੇਖਾਂਗੇ। ਬਾਕੀ ਅੱਗੇ ਦੇਖਦੇ ਆਂ, ਕੋਈ ਚਾਹ ਵਾਲਾ ਆਉਂਦਾ ਤਾਂ ਚਾਹ ਪਾਣੀ ਪੀਂਦੇ ਆਂ ਤੇ ਉਦੋਂ ਬਾਅਦ ਕਾਇਮ ਜੇ ਹੋ ਕੇ ਫਿਰ ਚਾਹ ਤਾਂ ਜਿਹੜੀ ਮੇਨ ਚੀਜ਼ ਆਪਣੀ, ਚਾਹ ਪੀ ਕੇ ਫਿਰ ਆਪਾਂ ਕਾਇਮ ਜੇ ਹੋਵਾਂਗੇ ਥੋੜ੍ਹੇ ਜਿਹੇ। ਬਾਕੀ ਆਪਣੇ ਕੋਲੇ ਸਮਾਨ ਜਿਹੜਾ ਆਪਣੀ ਡਾਈਟ ਆ ਉਹ ਤਾਂ ਆਪਣੇ ਕੋਲੇ ਹੁੰਦੀ ਹੀ ਹੈਗੀ, ਛੋਲੇ, ਅੰਜੀਰਾਂ ਤੇ ਬਦਾਮ। ਹਜੇ ਭੁੱਖ ਇੰਨੀ ਲੱਗੀ ਨਹੀਂ ਤੇ ਉਹ ਅੱਗੇ ਜਾ ਕੇ ਆਪਾਂ ਦੇਖਦੇ ਆਂ ਕੀ ਗੱਲਬਾਤ ਬਣਦੀ ਆ। ਸੁਨਾਮ ਰਹਿ ਗਿਆ ਇੱਥੋਂ ਜੀ 27 ਕਿਲੋਮੀਟਰ ਤੇ ਪਟਿਆਲਾ 95 ਕਿਲੋਮੀਟਰ। ਚਲੋ, ਅੱਜ ਦਾ ਸਫ਼ਰ ਜਿਹੜਾ ਆਪਣਾ ਹੈਗਾ 100 ਕਿਲੋਮੀਟਰ ਦਾ ਅੱਗੇ ਹੋਰ। ਪਿੰਡ ਚੀਮਾ ਮੰਡੀ, ਚਾਹ ਦੀ ਪਿਆਲੀ ਘੁੱਟ ਘੁੱਟ ਚਾਹ ਪੀਂਦੇ ਆ। ਆਹ ਵਾਲੇ ਸਾਈਕਲ ਤੇ ਜਿਹੜਾ ਆਪਣਾ ਕੱਪੜਾ ਲੀੜਾ ਸਾਰਾ ਸਮਾਨ ਲੱਦਿਆ ਹੋਇਆ। ਆਹ ਸਾਈਕਲ ਜਿਹੜਾ ਆਪਣਾ ਮੈਦਾਨੀ ਇਲਾਕੇ ਵਾਲਾ ਆਪਾਂ ਰੱਖਿਆ ਹੋਇਆ ਡੇਲੀ ਸਾਈਕਲਿੰਗ ਕਰਨ ਵਾਸਤੇ।
ਜੇ ਕਿਸੇ ਬੰਦੇ ਨੇ ਸਾਈਕਲਿੰਗ ਸਟਾਰਟ ਕਰਨੀ ਹੈ, ਡੇਲੀ ਸਾਈਕਲ ਚਲਾਉਣਾ, ਤਾਂ ਆਹ ਸਾਈਕਲ ਜਿਹੜਾ ਇੱਧਰ ਵਾਲਾ ਗਾ, ਡੇਲੀ ਚਲਾਉਣ ਵਾਸਤੇ ਬਹੁਤ ਵਧੀਆ ਸਾਈਕਲ ਆ ਇਹ। ਪੂਰਾ ਭੱਜਦਾ, ਸਪੀਡ ਵੀ ਬਹੁਤ ਵਧੀਆ ਇਹਦੀ। ਤੇ ਇਹ ਸਾਈਕਲ ਆਪਾਂ ਹੁਣ ਲਿਆ ਵਾ, ਇਹ ਆਪਾਂ ਨਿਕਲਣਾ ਸੀਗਾ ਵੱਡੇ ਸਫ਼ਰਾਂ ਤੇ, ਥੋੜ੍ਹਾ ਜਿਹਾ ਪਹਾੜੀ ਇਲਾਕੇ 'ਚ ਸਫ਼ਰ ਕਰਨਾ ਸੀ ਗੇਅਰਾਂ ਵਾਲਾ ਸਾਈਕਲ। ਤੇ ਥੋੜ੍ਹਾ ਜਿਹਾ ਪਲਾਨ ਡਿਲੇ ਕੀਤਾ ਗਾ ਕਿਸੇ ਕਾਰਨ। ਤੇ ਅੱਗੇ ਅੱਗੇ ਆਪਾਂ ਕੋਈ ਗੱਲ ਨਹੀਂ ਵੀ ਆਪਾਂ ਵੱਡੇ ਸਫ਼ਰਾਂ ਤੇ ਵੀ ਮਿਲਾਂਗੇ। ਤੇ ਬਾਕੀ ਚਾਹ ਪੀਂਦੇ ਆ ਘੁੱਟ ਘੁੱਟ, ਹੁਣ ਸਰੀਰ ਜਿਹਾ ਕੈੜਾ ਕਰਕੇ ਫੇਰ ਚੱਲਦੇ ਆ। ਤੇ ਪਹੁੰਚੇ ਆ ਪਿੰਡ ਚੀਮਾ ਮੰਡੀ। ਆਪਾਂ ਪਿੰਡ ਤੋਂ ਚੱਲ ਕੇ ਚੌਥੇ ਸ਼ਹਿਰ 'ਚ ਐਂਟਰ ਕਰ ਗਏ, ਸੁਨਾਮ ਊਧਮ ਸਿੰਘ ਵਾਲਾ। ਸੁਨਾਮ ਸ਼ਹਿਰ ਲੰਘੀ ਜਾਂਦੇ ਆ ਆਪਾਂ। ਤੇ ਅੱਗੇ ਜਿਹੜੀ ਬਾਟ ਆਪਣੀ ਥੋੜ੍ਹੀ ਰਹਿ ਗਈ, ਕੋਈ ਜ਼ਿਆਦਾ ਬਾਟ ਨਹੀਂ ਰਹੀ। ਸ਼ਹਿਰ ਸੁਨਾਮ। ਕਿ ਟਾਈਮ ਆ ਜਿਹੜਾ ਉਹ 8 ਦੇ ਕਰੀਬ ਹੋ ਗਿਆ, ਆਪਾਂ ਨੂੰ ਪਿੰਡੋਂ ਚੱਲਿਆਂ ਨੂੰ ਹੋ ਗਏ 3.5 ਘੰਟੇ। ਹੁਣ ਆਪਣਾ ਜ਼ਿਲ੍ਹਾ ਜਿਹੜਾ ਬਦਲ ਗਿਆ, ਆਪਾਂ ਪਹੁੰਚ ਗਏ ਸੰਗਰੂਰ ਜ਼ਿਲ੍ਹਾ। ਸੰਗਰੂਰ ਜ਼ਿਲ੍ਹੇ ਦਾ ਸ਼ਹਿਰ ਸੁਨਾਮ। ਬੇਲੀ ਆਪਣਾ ਅੱਗੇ ਲੰਘ ਗਿਆ ਜੀ ਥੋੜ੍ਹਾ ਜਿਹਾ। ਤੇ ਸੁਨਾਮ ਸ਼ਹਿਰ ਲੰਘ ਕੇ ਸਿਨਮੇ ਤੋਂ ਅੱਗੇ ਜਿਹੜਾ ਪੰਪ ਆ, ਉਹ ਤੇ ਰੁਕੇ ਆ। ਇੱਥੇ ਡੇਰੇ ਲਾਉਣੇ ਆ, ਕੇਲੇ ਕੂਲੇ ਖਾ ਕੇ, ਬਦਾਮ ਬਦੂਮ ਛਿੱਲਦੇ ਆ ਬਹਿ ਕੇ, 10-20 ਮਿੰਟ ਰੈਸਟ ਕਰਕੇ ਫੇਰ ਚੱਲਦੇ ਆ। ਇਹਨੂੰ ਦੂਜੇ ਲੋਟ ਵਿਛਾ ਲਾ ਕਮਲ।
ਰੋਲ ਦਾ ਐਂ ਠੀਕ ਆ, ਰੋਲ ਹੋ ਜਾ ਕਰੂ ਨਾਲੇ, ਜੇ ਸਮਾਨ ਧਰ ਲਿਆ ਸੱਟ।
ਐਂ ਰੱਖੀਏ?
ਹਾਂ, ਫਿਰ ਰੋਲ ਸੌਖਾ ਹੋ ਜਾ ਕਰੂ।
ਫਿਰ ਬਹਿ ਜਾ ਤੇ ਕਰਾਂ।
ਖੜ ਜਾ, ਉਹ ਕੱਢ ਲਈਏ।
ਹਾਂ, ਸਮਾਨ ਕੱਢ ਲਾ ਆਪਣਾ ਸਾਰਾ। ਸੁਨਾਮ ਟੱਪ ਕੇ ਅਗਲਾ ਸ਼ਹਿਰ ਭਵਾਨੀਗੜ੍ਹ। ਭਵਾਨੀਗੜ੍ਹ ਸ਼ਹਿਰ ਪਹੁੰਚੇ ਆ ਤੇ ਇੱਥੋਂ ਰਹਿ ਜਾਂਦਾ ਫਤਿਹਗੜ੍ਹ ਸਾਹਿਬ 60 ਕਿਲੋਮੀਟਰ। ਤੇ ਪਿੱਛੇ ਆਪਾਂ 90 ਕੁ ਕਿਲੋਮੀਟਰ ਬਾਟ ਆ ਜਿਹੜੀ ਉਹ ਕੱਢ ਚੁੱਕੇ ਆ ਸਵੇਰ ਦੇ। ਕਮਲ, ਜੂਸ ਪੀ ਲੈਂਦੇ ਇੱਥੇ। ਤੇ ਬਾਈ ਸਾਹਮਣੇ ਜੂਸ ਵਾਲਾ ਦੀਹ ਗਿਆ ਤੇ ਹੁਣ ਸਾਨੂੰ ਜੂਸ ਪੀਣਾ ਪਊ।
ਜੂਸ ਬਣਾਈਂ ਬਾਈ, ਮਿਕਸ ਬਣਾ ਦਿਓ ਜੀ, ਮਿਕਸ ਮੀਡੀਅਮ। ਦੋ ਜੀ ਦੋ। ਜੂਸ ਜਾਸ ਪੀ ਕੇ ਮੁੰਡੇ ਰੈਡੀ ਆ ਹੁਣ ਚੱਲਣ ਵਾਸਤੇ। ਤੇ ਮੇਰੀ ਇਹ ਦੂਜੀ ਯਾਤਰਾ ਹੈਗੀ, ਮੈਂ ਦੂਜੀ ਵਾਰ ਜਾ ਰਿਹਾ ਸ੍ਰੀ ਫਤਿਹਗੜ੍ਹ ਸਾਹਿਬ। ਤੇ ਜਦੋਂ ਮੈਂ ਪਿਛਲੀ ਵਾਰ ਇਕੱਲਾ ਆਇਆ ਸੀ, ਉਦੋਂ ਵੀ ਮੈਂ ਬਾਈ ਕੋਲ ਹੀ ਜੂਸ ਪੀਤਾ ਸੀ ਇੱਥੇ ਰੁਕ ਕੇ। ਤੇ ਆਹ ਦੁਕਾਨ ਆ ਜਿਹੜੀ, ਇੱਥੇ ਆਪਾਂ ਫੋਨ ਚਾਰਜ ਕਰਦੇ ਹੁੰਦੇ ਆ। ਘੈਂਟ ਬਣਾਉਂਦਾ ਬਾਈ ਜੂਸ, ਭਵਾਨੀਗੜ੍ਹ ਵਾਲੇ ਆ ਜਿਹੜੇ, ਆ ਜਾਓ ਬਾਈ ਕੋਲੇ ਫਿਰ। ਆਪਾਂ ਜਾ ਰਹੇ ਹਾਂ ਪਟਿਆਲਾ ਭਵਾਨੀਗੜ੍ਹ ਚੰਡੀਗੜ੍ਹ ਹਾਈਵੇ ਤੇ। ਤੇ ਭਵਾਨੀਗੜ੍ਹ ਸ਼ਹਿਰ ਲੰਘ ਕੇ 2 ਕਿਲੋਮੀਟਰ ਬਾਟ ਜਦੋਂ ਆਪਾਂ ਅੱਗੇ ਲੰਘੇ ਆਉਣੇ ਆ ਤਾਂ ਭਵਾਨੀਗੜ੍ਹ ਤੋਂ ਸੜਕ ਮੁੜਦੀ ਆ ਨਾਭੇ ਨੂੰ, ਨਾਭਾ, ਭਾਦਸੋਂ ਤੇ ਫਤਿਹਗੜ੍ਹ ਸਾਹਿਬ। ਇੱਥੋਂ ਜਿਹੜਾ ਹੈਗਾ ਗਾ ਫਤਿਹਗੜ੍ਹ ਸਾਹਿਬ 60 ਕੁ ਕਿਲੋਮੀਟਰ ਬਾਟ ਆ ਜਿਹੜੀ ਰਹਿ ਜਾਂਦੀ ਆ। ਤੇ ਦੋ ਤਿੰਨ ਸ਼ਹਿਰ ਆਉਣੇ ਨੇ ਵਿੱਚ। ਤੇ ਬਾਕੀ ਮੁੰਡੇ ਗਰਮੀ ਮੰਨਦਾ ਸਰੀਰ ਥੋੜ੍ਹੀ ਜਿਹੀ, ਹੁਣ ਮੁੰਡੇ ਗਰਮੀ ਮੰਨਣ ਲੱਗ ਗਏ ਤੇ ਗਰਮੀ ਥੋੜ੍ਹੀ ਜਿਹੀ ਹੋ ਵੀ ਗਈ, ਧੁੱਪ ਕਰੜੀ ਅੱਜ। ਤੇ ਹੌਲੀ ਹੌਲੀ ਚੱਲੀ ਜਾਵਾਂਗੇ। ਚਲੋ ਆਪਣਾ ਟੀਚਾ ਹੈਗਾ ਕਿ ਵੀ ਆਪਾਂ 12:30, 12 ਵਜੇ ਨੂੰ ਜਿਹੜਾ ਫਤਿਹਗੜ੍ਹ ਸਾਹਿਬ ਪਹੁੰਚ ਜਾਵਾਂਗੇ। ਆਪਾਂ ਪਹੁੰਚ ਗਏ ਬਾਈ ਸ਼ਹਿਰ ਨਾਭਾ। ਫਲਾਈਓਵਰ ਚੜ੍ਹੀ ਜਾਂਦੇ ਆ ਤੇ ਨਾਭੇ ਪਹੁੰਚ ਗਏ। ਵਧੀਆ ਵਿਊ ਆ ਹਨਾ, ਸੋਹਣਾ। ਠੀਕ ਹੈ। ਕਿ ਛੋਟੇ ਹੁੰਦੇ ਗਾਣੇ ਵੀ ਬੜੇ ਸੁਣਦੇ ਸੀ ਕਮਲ ਹਨਾ, ਕਿ ਨਾਭੇ ਪੈਣ ਤਰੀਕਾਂ ਤੇਰੇ ਵੈਲੀ ਯਾਰ ਦੀਆਂ। ਬੜਾ ਚੱਲਿਆ ਗਾਣਾ, ਬਹੁਤ ਵੱਜਿਆ, ਬਹੁਤ ਸੁਣਦੇ ਹੁੰਦੇ।
Then turn right.
ਹਾਂਜੀ, ਆਪਾਂ ਇਸ ਟਾਈਮ ਫਿਰਦੇ ਆਂ ਸ਼ਹਿਰ ਭਾਦਸੋਂ ਦੀਆਂ ਗਲੀਆਂ 'ਚ। ਹਾਂਜੀ, ਇੱਥੋਂ ਕਿੱਧਰ ਨੂੰ ਜਾਈਏ ਯਾਰ? ਕਿਹੜੀ ਸਾਈਡ ਦੀ ਨਾ? ਇੱਧਰ ਜਾਣਾ। ਹਾਂ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ ਜੀ, ਧੰਨਵਾਦ। ਠੀਕ ਹੈ ਬਾਈ, ਠੀਕ ਹੈ। ਤੇ ਥੋੜਾ ਸ਼ਾਰਟਕਟ ਮਾਰਦੇ ਸੀ ਸ਼ਹਿਰ ਦੇ ਵਿੱਚ ਦੀ। ਤੇ ਪਿੰਡ ਦੀਆਂ ਗਲੀਆਂ ਚੋਂ ਕੱਢ ਕੇ ਸਾਈਕਲ ਸ਼ਹਿਰਾਂ ਦੀਆਂ ਗਲੀਆਂ 'ਚ ਵਾੜਤੇ। ਫਿਰਦੇ ਆ ਮੁੰਡੇ ਗੇੜੇ ਦਿੰਦੇ ਮਾਲਵੇ ਵਾਲੇ।
Right onto Sirhind Budson Road, then turn left to stay on Sirhind Budson Road.
ਕਿ time ਵੀ ਨਾ ਗਰਮੀ ਚੀਕ ਕਢਾਉਂਦੀ ਆ, ਦੁਪਹਿਰਾ ਸਿਰ ਤੇ ਆ ਕਿ ਨਹੀਂ? ਇੱਥੋਂ ਆਪਾਂ ਰਾਈਟ ਹੋ ਕੇ ਲੈਫਟ ਲੈਣਾ। ਹਾਂ, ਸੱਜੇ ਮੁੜ ਕੇ ਖੱਬੇ ਮੁੜਨਾ। ਆ ਇੱਥੋਂ ਸੱਜੇ ਮੁੜਨਾ, ਜਿੱਧਰੋਂ ਗੱਡੀ ਆਈ ਇੱਧਰ ਜਾਣਾ ਆਪਾਂ। ਲੈ ਵੀ ਸ਼ਹਿਰ ਵਿੱਚ ਦੀ
To stay on Sirhind Budson Road.
ਨਿਕਲੇ। ਮੈਨੂੰ ਲੱਗਦਾ ਮੁੰਡੇ ਅੱਧਾ ਪੌਣਾ ਕਿਲੋਮੀਟਰ ਜਿਹੜੀ ਬਾਟ ਆ ਉਹ ਬਚਾ ਗਏ। ਐ ਤਾਂ ਹੁਸ਼ਿਆਰ ਨੇ ਖੈਰ ਮੁੰਡੇ। ਆਪਾਂ ਇਸ ਟਾਈਮ ਸ਼ਹਿਰ ਦੀਆਂ ਸੜਕਾਂ ਚੋਂ ਨਿਕਲ ਗਏ ਤੇ ਆਪਾਂ ਜਿਹੜੀ ਭਾਦਸੋਂ ਤੋਂ ਫਤਿਹਗੜ੍ਹ ਸਾਹਿਬ ਵਾਲਾ ਰੋਡ ਆ, ਸਿੱਧਾ ਰੋਡ ਚੜ੍ਹ ਗਏ। ਕਿਤੇ ਕਿਤੇ ਸੜਕ ਇੰਨੀ ਵਧੀਆ ਆਉਂਦੀ ਆ ਵੀ ਸਾਈਕਲ ਆਪਦੇ ਆਪ ਹੀ ਭੱਜਦੇ ਆ, ਕਿ ਨਹੀਂ ਕਮਲ? ਹੈ ਕਮਲ, ਇੱਥੇ ਤਾਂ ਸਾਈਕਲ ਆਪਦੇ ਆਪ ਉੱਡਦੇ ਨੇ। ਸੜਕ ਜੀ ਬੜੀ ਘੈਂਟ ਆਈ ਐ। ਭਾਦਸੋਂ ਸ਼ਹਿਰ ਟੱਪ ਗਏ ਤੇ ਆਪਣਾ ਜਿਹੜਾ ਬਾਟ ਰਹਿ ਗਈ ਅੱਗੇ 24 ਕੁ ਕਿਲੋਮੀਟਰ ਰਹਿ ਗਿਆ ਫਤਿਹਗੜ੍ਹ ਸਾਹਿਬ, ਕਿ ਅੱਧੇ ਪੌਣੇ ਘੰਟੇ ਦੇ ਵਿੱਚ, ਘੰਟੇ ਕੁ ਚ ਪਹੁੰਚ ਜਾਂਗੇ।
ਹਾਂਜੀ, ਆਪਾਂ ਪਹੁੰਚ ਗਏ ਸ੍ਰੀ ਫਤਿਹਗੜ੍ਹ ਸਾਹਿਬ ਤੇ ਅੱਜ ਦੀ ਰਾਤ ਜਿਹੜੀ ਆਪਾਂ ਇੱਥੇ ਰੁਕਾਂਗੇ ਤੇ ਸਵੇਰੇ ਚੱਲਾਂਗੇ ਸ੍ਰੀ ਅਨੰਦਪੁਰ ਸਾਹਿਬ ਨੂੰ। ਤੇ ਪਹੁੰਚਦੇ ਹਾਂ ਗੁਰੂ ਘਰ, ਜਾ ਕੇ ਇਸ਼ਨਾਨ ਪਾਣੀ ਕਰਕੇ, ਮੱਥਾ ਟੇਕ ਕੇ, ਲੰਗਰ ਪਾਣੀ ਛਕ ਕੇ, ਫਿਰ ਅੱਜ ਦੀ ਜਿਹੜੀ ਰਾਤ ਆਪਣੀ ਉਹ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਹੋਣੀ ਆ ਤੇ ਸਵੇਰੇ ਆਪਾਂ ਇੱਥੋਂ ਜਿਹੜਾ 4 ਕੁ ਵਜੇ ਦੇ ਕਰੀਬ ਨਿਕਲ ਜਾਣਾ।
ਹਾਂਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੇ ਆਪਣੇ ਸਾਹਮਣੇ ਫਰੇਮ ਦੇ ਵਿੱਚ ਗੁਰਦੁਆਰਾ ਸ੍ਰੀ ਠੰਡਾ ਬੁਰਜ ਸਾਹਿਬ ਜਿਹੜਾ ਫਰੇਮ ਦੇ ਵਿੱਚ ਦਿਖ ਰਿਹਾ। ਤੇ ਹੁਣ ਇਸ਼ਨਾਨ ਪਾਣੀ ਕਰਾਂਗੇ, ਇਸ ਤੋਂ ਬਾਅਦ ਮੱਥਾ ਟੇਕਾਂਗੇ ਤੇ ਫਿਰ ਜਿਹੜੀ ਆਪਣੀ ਰਾਤ ਆ ਉਹ ਇੱਥੇ ਕੱਟ ਕੇ ਤੇ ਸਵੇਰੇ ਆਪਾਂ ਚਾਲੇ ਪਾਵਾਂਗੇ ਸ੍ਰੀ ਅਨੰਦਪੁਰ ਸਾਹਿਬ ਨੂੰ।
ਹਾਂਜੀ, ਇਸ ਟਾਈਮ ਆਪਾਂ ਬੈਠੇ ਹਾਂ ਗੁਰਦੁਆਰਾ ਸਾਹਿਬ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਜੀ। ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ ਜੀ ਨੂੰ 13 ਪੋਹ 26 ਦਸੰਬਰ 1704 ਈਸਵੀ ਨੂੰ ਵਜ਼ੀਰ ਖਾਂ ਨੇ ਜਿਉਂਦਿਆਂ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰਵਾ ਦਿੱਤਾ ਸੀ। ਆਪਣੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੇ ਕੋਈ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਕੋਈ ਚੀਜ਼ ਸਹੀ ਨਹੀਂ ਲੱਗਦੀ ਜਾਂ ਕਿਸੇ ਪ੍ਰਕਾਰ ਦੀ ਕੋਈ ਕਮੀ ਪੇਸ਼ੀ ਹੈ ਤਾਂ ਸਾਨੂੰ ਕਮੈਂਟ ਕਰਕੇ ਦੱਸੋ। ਅਸੀਂ ਉਹ ਚੀਜ਼ ਨੂੰ ਅਗਲੀ ਵੀਡੀਓ ਦੇ ਵਿੱਚ ਸਹੀ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਆਪਣੇ ਅਗਲੇ ਸਫ਼ਰਾਂ ਨੂੰ ਦੇਖਣ ਦੇ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮਿਲਦੇ ਹਾਂ ਅਗਲੀ ਵੀਡੀਓ 'ਚ।